ਅੰਮ੍ਰਿਤਸਰ ਚ ਪੁਲਿਸ ਵੱਲੋਂ ਇੱਕ ਬਦਮਾਸ਼ ਦਾ ਕੀਤਾ ਗਿਆ ਐਨਕਾਊਂਟਰ ਦੱਸਿਆ ਕਿ ਹਥਿਆਰਾਂ ਦੀ ਰਿਕਵਰੀ ਵਾਸਤੇ ਲਿਆਂਦਾ ਗਿਆ ਸੀ ਇਸ ਬਦਮਾਸ਼ ਨੂੰ ਤਾਂ ਪੁਲਿਸ ਉੱਤੇ ਕਰ ਦਿੱਤੇ ਗਏ ਫਾਇਰ ਤਾਂ ਜਵਾਬੀ ਕਾਰਵਾਈ ਚ ਪੁਲਿਸ ਵੱਲੋਂ ਉਸ ਦੀ ਲੱਤ 'ਚ ਗੋਲੀ ਮਾਰੀ ਗਈ ਜਿਸ ਤੇ ਕਾਰਨ ਉਹ ਜ਼ਖਮੀ ਹੋ ਗਿਆ ਦੱਸਿਆ ਕਿ ਇਹ ਮੁਜ਼ਰਮ ਉਹੀ ਹੈ ਜਿਹੜਾ ਬੀਤੇ ਦਿਨੀ ਅੰਮ੍ਰਿਤਸਰ ਦੇ ਬਸਟੈਂਡ ਦੇ ਮੱਖਣ ਸਿੰਘ ਨਾਂ ਦੇ ਇੱਕ ਵਿਅਕਤੀ ਦਾ ਜਿੰਨਾ ਵੱਲੋਂ ਕਤਲ ਕੀਤਾ ਗਿਆ ਸੀ ਤਾਂ ਇਸ ਮਾਮਲੇ 'ਚ 6 ਮੁਜ਼ਰਮ ਗ੍ਰਿਫਤਾਰ ਕੀਤੇ ਗਏ ਸੰਤਾ ਇਹਨਾਂ ਵਿੱਚੋਂ ਇੱਕ ਦਲੇਰ ਸਿੰਘ ਸੀ ਜਿਸ ਦਾ ਅੱਜ ਪੁਲਿਸ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਦੱਸਦੀ ਹੈ ਕਿ ਇਸ ਮਾਮਲੇ ਚ ਤਕਰੀਬਨ 6 ਮੁਜ਼ਰਮਾਂ ਨੂੰ ਜਿਹੜਾ ਉਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਦਿੱਤਾ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਦੋਂ ਇਸ ਹਥਿਆਰਾਂ ਦੀ ਰਿਕਵਰੀ ਵਾਸਤੇ ਲੈਂਦਾ ਜਾਂਦਾ ਹੈ ਤਾਂ ਇਸ ਮੁਜ਼ਰਮ ਵੱਲੋਂ ਪੁਲਿਸ 'ਤੇ ਫਾਇਰ ਕਰ ਦਿੱਤਾ ਜਾਂਦੇ ਨੇ ਤਾਂ ਜਵਾਬੀ ਕਾਰਵਾਈ ਚ ਪੁਲਿਸ ਵੱਲੋਂ ਜਦੋਂ ਗੋਲੀ ਚਲਾਈ ਜਾਂਦੀ ਹੈ ਤਾਂ ਇਸ ਦੀ ਲੱਤ 'ਚ ਜਾ ਕੇ ਲੱਗਦੀ ਹੈ ਤਾਂ ਦਾ ਦੇਖੀ ਇਸ ਫਾਇਰਿੰਗ ਦੇ ਵਿੱਚ तकरीबन ਮੁਜਰਮ ਵੱਲੋਂ ਤਿੰਨ ਰਾਉਂਡ ਫਾਇਰ ਕੀਤੇ ਗਏ ਨੇ ਤਾਂ ਉਸ ਤੋਂ ਬਾਅਦ ਇਸ ਨੂੰ ਕਾਬੂ ਕਰ ਲਿੱਤਾ ਗਿਆ ਦੱਸਿਆ ਕਿ ਇਸ ਮਾਮਲੇ 'ਚ ਸਾਰੇ ਹੀ ਮੁਜਰਮ तकरीबन 6 ਮੁਜਰਮ ਜਿਹੜੇ ਨੇ ਉਹ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤੇ ਗਏ ਨੇ ਤਾਂ ਇੱਕ ਮੁਜਰਮ ਦੀ ਜਿਹੜੀ ਆ ਜਿਸ ਕੋ ਇਹਨਾਂ ਵੱਲੋਂ ਵਾਦਾ 'ਚ ਯੂਜ਼ ਕੀਤਾ ਹੋਇਆ ਹਥਿਆਰ ਸੀ ਉਸ ਨੂੰ ਫੜਨ ਲਈ ਜਿਹੜੀ ਆ ਉਹ ਲਗਾਤਾਰੇ ਛਾਪੇਮਾਰੀ ਕੀਤੀ ਜਾ ਰਹੀ ਹੈ 18 ਨਵੰਬਰ ਨੂੰ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਔਰ ਬੜਾ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੱਖਣ ਸਿੰਘ ਦੀ ਦਾ ਮਰਡਰ ਹੋ ਗਿਆ ਸੀ ਉਹਨੂੰ ਸ਼ੂਟ ਕਰ ਦਿੱਤਾ ਗਿਆ ਸੀ ਔਰ ਉਹਦੇ ਵਿੱਚ ਅਣਪਛਾਤੇ ਬੰਦੇ ਸੀਗੇ ਤੋ ਬੜਾ ਗ੍ਰੈਵਿਟੀ ਜਿਹੜੀ ਦੇਖਦੇ ਹੋਏ ਕ੍ਰਾਈਮ ਦੀ ਅਸੀਂ ਬਹੁਤ ਇਹਨੂੰ ਮੈਟੀਕੁਲਸਲੀ ਇਨਵੈਸਟੀਗੇਟ ਕੀਤਾ ਬੜਾ ਪ੍ਰੋਫੈਸ਼ਨਲੀ ਔਰ ਮੈਨੂੰ ਤੁਹਾਡਾਂ ਨਾਲ ਸ਼ੇਅਰ ਕਰ ਰਿਹਾ ਹਾਂ ਗੱਲ ਕਿ 6 ਦੇ 6 ਮੁਲਜ਼ਮ ਜਿਹੜੇ ਚ ਇਨਵੋਲਟ ਸੀ ਇਨਕਲੂਡਿੰਗ ਥਿੰ ਸ਼ੂਟਰ ਸਾਰੇ ਦੇ ਸਾਰੇ ਫੜੇ ਗਏ ਟੋਟਲ ਕੇਸ ਸਟ੍ਰੇਸ ਹੋ ਚੁੱਕਿਆ ਔਰ ਇਹਦੇ ਸਭ ਤੋਂ ਪਹਿਲਾਂ ਜਿਹੜਾ ਜੌਨ ਨਾਮ ਦਾ ਬੰਦਾ ਅਸੀਂ ਫੜਿਆ ਸੀ ਜਿਹੜਾ ਕਿ ਬਾਹਰ ਵੇਟ ਕਰ ਰਿਹਾ ਸੀਗਾ ਜਦੋਂ ਐਗਜ਼ੀਕਿਊਟ ਕਰ ਰਹੇ ਸੀ ਬਾਕੀ ਸ਼ੂਟਰ ਉਹਨੂੰ ਫੜਿਆ ਗਿਆ ਸੀਗਾ ਜੌਨ ਜਿਹੜਾ ਉਹ ਅ ਅੰਮ੍ਰਿਤਸਰ ਰੂਰਲ ਦਾ ਹੀ ਰਹਿਣ ਵਾਲਾ ਉਹਦੇ ਖਿਲਾਫ ਪਹਿਲਾਂ ਵੀ ਪੱਚਾ ਇੱਕ ਦਰਜ ਹੈ ਇਸ ਤੋਂ ਬਾਅਦ ਜਿਹੜੇ ਜੌਨ ਦੇ ਕੁਝ ਕੁ ਤਬਾ ਕਰਨ ਵੀਰ ਕਰਨ ਨੂੰ ਫੜਿਆ ਸੀਗਾ ਤੇ ਉਸ ਤੋਂ ਬਾਅਦ ਵਿਕਰਮਜੀਤ ਬਿੱਕੈ ਨੂੰ ਫੜਿਆ ਇਹ ਦੋਨਾਂ ਨੇ ਸ਼ੂਟਰਸ ਨੂੰ ਸਾਰਾ ਸ਼ੈਲਟਰ ਦਿੱਤਾ ਸੀ ਤੇ ਉੱਥੇ ਉਹਨਾਂ ਦੇ ਕੱਪੜੇ ਵਗੈਰਾ ਵੀ ਚੇਂਜ ਕਰਵਾਏ ਸੀਗੇ ਉਹ ਵੀ ਅਸੀਂ ਕੱਪੜੇ ਰਿਕਵਰ ਕੀਤੇ ਨਾਲ ਨਾਲ ਸਾਡੀਆਂ ਦੂਜੀਆਂ ਟੀਮਾਂ ਜਿਹੜੀਆਂ ਧਰਮਵੀਰ ਜੋਬਨ ਸੀਗਾ ਉਹਨੂੰ ਫੜਿਆ ਸੀ ਜਿਹਨੇ WhatsApp ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਸੀ ਜਿਸ 'ਚੇ ਕਲੇਮ ਕਰ ਰੇ ਸੀ ਮਰਡਰ ਦਾ ਬਾਏ ਅ ਗੈਂਗਸਟਰ ਉਸ ਤੋਂ ਬਾਅਦ ਜਿਹੜੇ ਦੋ ਹੋਰ ਜਿਹੜੇ ਮੇਨ ਸ਼ੂਟਰ ਸੀ ਲਵਪ੍ਰੀਤ ਲਵ ਤੇ ਦਲੇਰ ਸਿੰਘ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਇਸ ਕੇਸ ਦੇ ਵਿੱਚ ਪਰ ਲਵਪ੍ਰੀਤ ਲਵ ਨੂੰ ਸਾਡੀ ਟੀਮ ਨੇ ਜਾ ਕੇ ਜਾਮਨਗਰ ਗੁਜਰਾਤ ਤੋਂ ਫੜਿਆ ਉੱਥੇ ਲੋਕਲ ਜਿਹੜੀ ਉਹਨਾਂ ਦੀ ਐਸਟੀਐਫ ਹੈ ਉਹਦਾ ਅਸੀਂ ਉਹਨਾਂ ਦੀ ਹੈਲਪ ਵੀ ਲਈ ਲੋਕਲ ਪੁਲਿਸ ਨੇ ਬੜਾ ਕੋਆਪਰੇਟ ਕੀਤਾ ਸਾਨੂੰ ਗੁਜਰਾਤ ਪੁਲਿਸ ਨੇ ਔਰ ਲਵਨੋ ਤੋਂ ਲੈ ਕੇ ਆਂਦਾ ਉਸ ਤੋਂ ਬਾਅਦ ਦਲੇਰ ਨੂੰ ਜਿਹੜਾ ਉਹਨੂੰ ਅਰੈਸਟ ਕੀਤਾ ਜਿਹੜਾ ਕਿ ਮੇਨ ਸ਼ੂਟਰ ਹੈ ਦਲੇਰ ਨੂੰ ਜਦੋਂ ਪੁੱਛ ਕੇ ਤੋਂ ਬਾਅਦ ਇੰਸਪੈਕਟਰ ਅਮਨਦੀਪ ਸਾਡੇ ਐਸਐਚਓ ਏ ਡਿਵੀਜ਼ਨ ਇੱਥੇ ਲੈ ਕੇ ਆਏ ਸੀਗੇ ਜਿੱਥੇ ਆਪਾਂ ਖੜੇ ਹਾਂ ਵੇਰਕਾ ਪੁਲਿਸ ਸਟੇਸ਼ਨ ਦਾ ਜੂਰਿਸਡਿਕਸ਼ਨ ਹੈ ਇਨੇ ਕਿਹਾ ਸੀ ਕਿ ਜਿਹੜਾ ਇੱਕ ਵੈਪਨ ਹੈਗਾ ਮੇਨ ਤਾਂ ਵੈਪਨ ਜਿਹੜਾ ਅਫੈਂਸ ਯੂਜ਼ ਹੋਇਆ ਉਹ ਨਹੀਂ ਕਿ ਦੂਜਾ ਕਿਉਂਕਿ ਦੂਜਾ ਇਹਨਾਂ ਨੇ ਕਿਸੇ ਨੂੰ ਹੈਂਡਓਵਰ ਕਰ ਦਿੱਤਾ ਉਸ ਤੇ ਅਸੀਂ ਕਾਰਵਾਈ ਕਰਾਂਗੇ ਹੁਣ ਉਹ ਰਿਕਵਰੀ ਵਾਸਤੇ ਜਦੋਂ ਇੱਥੇ ਆਏ ਜਿਹੜਾ ਕਾਂਸਟੇਬਲ ਮੁੰਡਾ ਸਾਡਾ ਨਾਲ ਸੀ ਜਿਹਨੇ ਫੜਿਆ ਹੋਇਆ ਸੀ ਪੁਲਿਸ ਪਰਸਨਲ ਉਹਦੇ ਪੈਰ 'ਚ ਉਹਨੇ ਪੈਰ ਮਾਰਿਆ ਤੇ ਉਹ ਮੁੰਡਾ ਵੀ ਥੋੜਾ गिर ਗਿਆ ਉਹ ਹਤਕੜੀ ਉਹਦੇ ਹੱਥ 'ਚ ਸੀਗੀ ਫੜੀ ਹੋਈ ਤੇ ਇਹਨੇ ਦਵਾ-ਦਵ ਜਿੱਥੇ ਦਿਖਾ ਰਿਆ ਸੀ ਪਹਿਲਾਂ ਇਹਨਾਂ ਨੂੰ ਹੋਰ ਪਾਸੇ ਘਮਾਉਂਦਾ ਰਿਹਾ ਫਿਰ ਉੱਥੇ ਮੌਕੇ ਤੇ ਲੱਗ ਗਿਆ ਜਿੱਥੇ ਆਪਾਂ ਦਰਖਤ ਦੇ ਕੋਲ ਉੱਥੇ ਜਦੋਂ ਉਹ ਗਿਰਿਆ ਇਹਨੇ ਦਵਾ ਦਾ ਪਿਸਤੌਲ ਜਿਹੜਾ ਉੱਥੇ ਲੋਡਡ ਪਿਆ ਸੀ ਉਹ ਚੋਂ ਗੋਲੀ ਚਲਾਈ ਪੁਲਿਸ ਪਾਰਟੀ ਤੇ ਮੈਡਮ ਅਮਨਦੀਪ ਹੁਣਾ ਨੇ ਉਹਨੂੰ ਵਾਰਨ ਕਰਕੇ ਹਵਾ 'ਚ ਫਾਇਰ ਕੀਤਾ ਸਲੰਡਰ ਕਰਨ ਨੂੰ ਕਿਹਾ ਪਰ ਉਹ ਹਟਿਆ ਨਹੀਂ ਉਹਨੇ ਤਿੰਨ ਗੋਲੀਆਂ ਹੋਰ ਚਲਾਈਆਂ ਪੁਲਿਸ ਪਾਰਟੀ ਤੇ ਔਰ ਜਿੱਦਾਂ ਬੜਾ ਨੈਰੋ ਐਸਕੇਪ ਹੋਈ ਔਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਐਸਐਚਓ ਅਮਨਦੀਪ ਉਹਨਾਂ ਨੇ ਜਿਹੜਾ ਫਾਇਰ ਕੀਤਾ ਔਰ ਜੋ ਕਿ ਜਿਸ ਨਾਲ ਕਿ ਇੰਜਰਡ ਹੋਇਆ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਇਸ ਕੇਸ ਦੇ ਵਿੱਚ ਮੈਂ ਇਹ ਕਹਿੰਦਾ ਕਿ ਮੱਖਣ ਸਿੰਘ ਉਹਨਾਂ ਦਾ ਜਿਹੜਾ ਮਰਡਰ ਆ ਸਾਰੇ ਦੇ ਸਾਰੇ ਦੋਸ਼ੀ ਫੜੇ ਗਏ ਮੇਨ ਤਿੰਨ ਸ਼ੂਟਰ ਚੌਥਾ ਬੰਦਾ ਜਿਹੜਾ ਬਾਹਰ ਰੈਕੀਨ ਕਰਕੇ ਤੇ ਉਹਨਾਂ ਦੀ ਐਸਕੇਪ 'ਚ ਹੈਲਪ ਕਰ ਰਿਆ ਸੀ ਜਿਨ੍ਹਾਂ ਨੇ ਕੱਪੜਿਆਂ ਦੀ ਹੈਲਪ ਕੀਤੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਰਿਸਪੌਂਸਿਬਿਲਟੀਜ਼ ਲਈਆਂ ਇਹ ਸਾਰੇ ਅਸੀਂ ਫੜ ਲਏ ਆ ਇਹਦੇ ਵਿੱਚ ਕੁਝ ਬੰਦੇ ਸਾਨੂੰ ਹੋਰ ਅਰੈਸਟ ਕਰਨੇ ਇਹ ਬਾਕੀ ਨੇ ਜਿਨ੍ਹਾਂ ਨੂੰ ਇਹ ਪਿਸਟਲ ਵੈਪਨ ਇਹਨਾਂ ਨੇ ਹੈਂਡਓਵਰ ਕਰ ਦਿੱਤੇ ਵਾਪਸ ਔਰ ਉਸ ਤੋਂ علاوہ ਜਿਹੜੇ ਗੈਂਗਸਟਰ ਡੋਨੀ ਬਾਲ ਦਾ ਇਹਦੇ ਚ ਨਾਮ ਆਇਆ ਸੀਗਾ ਉਹ ਵੀ ਸਾਰੇ ਅਸੀਂ ਇਹਨਾਂ ਚ ਨਾਮਜ਼ਦ ਕੀਤੇ ਆ। ਤੋਂ ਇਹ ਟੋਟਲ ਜਿਹੜਾ ਕੇਸ ਸਟ੍ਰੇਸ ਹੋਇਆ ਔਰ ਮੈਂ ਇਸ ਵਾਸਤੇ ਆਪਣੀ ਸਾਰੀ ਟੀਮ ਨੂੰ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਮੈਡਮ ਜਸਰੂਪ ਬਾਠ ਸਾਡੇ ਏਡੀਸੀਪੀ 3 ਗਗਨਦੀਪ ਸਾਡੇ ਏਸੀਪੀ ਈਸਟ ਤੇ ਅਮਨਦੀਪ ਐਸਐਚਓ ਜਿਹੜੇ ਐ ਏ ਡਿਵੀਜ਼ਨ ਤੇ ਇਹਨਾਂ ਦੀ ਸਾਰੀ ਟੀਮ ਨੂੰ ਦਿੱਲੀ ਬਮਾਰਕ ਬਾ ਦਿਨਾ ਇਹ ਬਹੁਤ ਜਲਦੀ ਇਹਨਾ ਸੈਂਸੇਸ਼ਨਲ ਕ੍ਰਾਈਮ ਜਿਹੜਾ ਟੋਟਲ ਮੁਲਜ਼ਮ ਸਾਰੇ ਅਰੈਸਟ ਹੋ ਗਏ ਚਾਹੇ ਉਹ ਇੰਟਰ ਸਟੇਟ ਸੀ ਕਿਉਂਕਿ ਆਮ ਕੇਸਾਂ ਚ ਇਹ ਹੁੰਦਾ ਕਿ ਇੱਥੇ ਵਾਰਦਾਤ ਕਰਕੇ ਸ਼ੂਟਰ ਬਾਹਰ ਭੱਜ ਜਾਂਦੇ ਫਿਰ ਕਾਫੀ ਧੇਰ ਲੱਗ ਜਾਂਦੀ ਹੈ ਉਹਨਾਂ ਨੂੰ ਫੰਡ ਇੱਥੇ ਬਹੁਤ ਹੀ ਪ੍ਰੌਮਪਟਲੀ ਇਹ ਸਾਰਾ ਜਿਹੜਾ ਕੇਸ ਟੋਟਲੀ ਟ੍ਰੇਸ ਕਰਕੇ ਸਾਰੇ ਮੁਲਜ਼ਮ ਫੜੇ ਗਏ ਸਰ ਮਟਰ ਦਾ ਪੀਨ ਕਰਨ ਕੀ ਰਹੀ ਆ ਜੀ ਉਹ ਕਿਹੜਾ ਵੈਪਨ ਜਿਹੜਾ ਬਾਰਡਰ ਹੋਇਆ ਉਹ ਕਿੰਨਾਂ ਨੂੰ ਹੈਂਡ ਓਵਰ ਕੀਤਾ ਹੈ ਕਿ ਆ ਉਹ ਅਮਰਸਰ ਤੋਂ ਹੀ ਆਇਆ ਜਾਂ ਦੂਸਰਾ ਅਮਰਸਰ ਰੂਰਲ ਦੇ ਆ ਜੀ ਹਾਂ ਉਹ ਲੱਗੇ ਹੋਏ ਸੀ ਉਹਦਾ ਨਾਮ ਅਜੇ ਡਿਸਪੋਜ਼ ਨਹੀਂ ਕਰ ਸਰ ਮਰਡਰ ਮਰਡਰ ਬੇਸਿਕਲੀ ਇੰਟਰ ਗੈਂਗ ਰਾਈਵਲਰੀ ਸਮਝੋ ਤੇ ਦੂਜਾ ਜਿਹੜਾ ਕਿ ਇਹਦੇ ਉਹ ਬੰਦੇ ਤਾਂ ਮੇਨ ਉਹ ਜਿਹੜੇ ਇਹਦੀ ਗੱਲ ਬਾਤ ਕਰਾ ਰਹੇ ਸੀ ਦਲੇਰ ਸਿੰਘ ਦੀ ਉਹਦਾ ਫੜਿਆ ਜਾਣਾ ਬਾਕੀ ਜਿਹਨੇ ਵੈਪਨ ਦਿੱਤੇ ਸੀਗੇ ਬਿਕੋਜ਼ ਬੇਸਿਕਲੀ ਬ੍ਰੇਨ ਬਿਹਾਈਂਡ ਤੇ ਮੋਟਿਵ ਬਿਹਾਈਂਡ ਉਹ ਕਲੀਅਰ ਕਰ ਸਕਦਾ ਪਰ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਜੇ ਇੱਕ ਗੈਂਗਸਟਰ ਦੂਜਿਆਂ ਨੂੰ ਮਾਰਦਾ ਤਾਂ ਮੋਰਲੈਸ ਇਟ ਇਜ਼ ਅ ਫਰਾਤੀ ਟਾਈਪ ਵੀ ਸਮਝ ਸਕਦੇ ਆ ਜਾਂ ਇਹਨੂੰ ਅਪਾ ਇਹ ਸਮਝ ਸਕਦੇ ਆ ਕਿ ਸੁਪਾਰੀ ਕਿਲਿੰਗ ਜਿਵੇਂ ਹੁੰਦੀ ਹੈ ਉਹ ਸਾਰਾ ਐਂਗਲ ਅਸੀਂ ਡੀਪਲੀ ਪ੍ਰੋਬ ਕਰ ਰਹੇ ਆ ਕਿ ਕੋਈ ਬਿਜ਼ਨਸ ਰਾਈਵਲਰੀ ਹੈ ਜਾਂ ਕੀ ਗੱਲ ਆ ਉਹ ਸਾਰੀ ਚੀਜ਼ ਦੇਖ ਰਹੇ ਸਰ ਮੱਖਣ ਸਿੰਘ ਤੇ ਲਿੰਕ ਹੈ ਕਿਸੇ ਕਿਸੇ ਗੈਂਗ ਦੇ ਨਾਲ ਦੇਖੋ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਬਿਕੋਜ਼ ਉਹ ਡਿਫਰੈਂਟ ਐਂਗਲ ਆ ਉਹਨੂੰ ਅਸੀਂ ਬਾਅਦ ਚ ਦੇਖਾਂਗੇ ਅਸੀਂ ਤਾਂ ਸਾਰੀ ਜੋ ਇਨਵੈਸਟੀਗੇਸ਼ਨ ਟੋਟਲ ਫੋਕਸ ਇਸ ਕਮ ਤੇ ਰਿਹਾ ਕਿ ਅਸੀਂ ਮੁਲਜ਼ਮ ਬੜੀ ਜਲਦੀ ਆਇਡੈਂਟੀਫਾਈ ਕੀਤੇ ਤੇ ਸਾਰੇ ਫਾਟ ਕੰਟੀਂਗ ਵੀ ਗੈਂਗਸਟਰ ਸਿੰਘਾ ਕੋ ਕੀ ਕਰਨੇ ਕਹਿ ਨਹੀਂ ਸਕਦਾ ਮੈਂ ਉਹਦਾ ਬੈਕਗ੍ਰਾਉਂਡ ਜੇ ਕਢਾਉਣਾ ਹੈ ਅਸੀਂ ਉਧਰ ਕੰਮ ਕੀਤਾ ਨਹੀਂ ਉਸ ਪਾਸੇ ਪੈਂ ਮੈਂ ਗਲਤ ਕਹਾਂ ਤੁਹਾਨੂੰ ਕਿਉਂਕਿ ਸਾਰਾ ਫੋਕਸ ਸਾਨੂੰ ਐਸੀ ਮਰਡਰ ਟਰੇਸ ਹੋਵੇ ਸ਼ੂਟਰ ਫੜੇ ਜਾਣ ਤੇ ਸਾਡਾ ਜਿਹੜਾ ਕੇਸ ਟੋਟਲੀ ਸੋਲਵ ਹੋਵੇ ਸਰ ਇੱਕੋ ਕਹਿ ਰਹੀ ਸੀ ਕਿ ਫਰੋਕੀਆ ਮੰਗੀਆਂ ਜਾ ਰਹੀਆਂ ਸੀ ਕਿ ਆ ਫਰੋਦੀ ਕਰਕੇ ਦੇਖੋ ਮੈਂ ਗੱਲ ਕਹਿਣਾ ਅਜੇ ਸਟੈਬਲਿਸ਼ ਨਹੀਂ ਹੋਇਆ ਜੇ ਪੁੱਛ ਕੇ ਚੱਲ ਰਹੀ ਹੈ ਸਾਰੇ ਮਲਜ਼ਮ ਆ ਗਏ ਆ ਇਹ ਇਹਨਾਂ ਦੀ ਡਿਟੇਲ ਚ ਅ ਡੈਂਪਸ ਇਨਵੈਸਟੀਗੇਸ਼ਨ ਇਨਕੁਇਰੀ ਚੱਲ ਰਹੀ ਉਸ ਤੋਂ ਬਾਅਦ ਸਾਰੀ ਗੱਲ ਕਲੀਅਰ ਕਰਾਂਗੇ ਲਵਪ੍ਰੀਤ ਤੈਨੂੰ ਕੀ ਕਰ ਰਿਹਾ ਸੀ ਜਾਂਪਲ ਲਵਪ੍ਰੀਤ ਤੈਨੂੰ ਕਿਸਕਿਆ ਸੀ ਜੀ ਕਿਸੇ ਆਪਣੇ ਜਾਣਕਾਰ ਦੇ ਥਰੂ ਇਹ ਉੱਥੇ ਜਾ ਕੇ ਇਹਨਾਂ ਜੌਬ ਲੈ ਲਈ ਸੀ ਕਿ ਲੈਂਡ ਦੀ ਕੋਸ਼ਿਸ਼ ਦੇ ਵਿੱਚ ਸੀਗਾ ਜਾਮਨਗਰ ਕਿਉਂਕਿ ਰੈਫਾਈਨਰੀ ਹੈ ਉੱਥੇ ਜੌਬ ਆਮ ਜਿਹੜੀ ਹੈ ਉਹ ਕੌਂਟਰੈਕਚੁਅਲ ਲੇਬਰ ਦੀ ਮਿਲ ਜਾਂਦੀ ਹੈ ਕਿਤਾ ਨਹੀਂ ਸੀ ਇਹ ਵੀ ਪਹੁੰਚੀ ਸੀਗਾ ਜੀ ਬਟ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਨੂੰ ਤਾਹੀਦ ਮਦਦ ਦੇ ਰਹੇ ਆ ਕਿ ਜਦੋਂ ਹੀ ਪਹੁੰਚਿਆ ਨਾਲ ਦੀ ਨਾਲ ਉਹ ਨਾਇਬ ਹੋ ਗਿਆ ਸਰ ਕੱਪੜੇ ਬਦਲ ਕੇ ਪਛਾਣ ਲੁਕਾਉਂਦੀ ਕੋਸ਼ਿਸ਼ ਕੀਤੀ ਇਹਨਾਂ ਨੇ ਬੇਸਿਕਲੀ ਡੋਜ ਕੀਤਾ ਕਿ ਸੀਸੀਟੀਵੀ ਟ੍ਰੇਲ ਤੇ ਹੋਰ ਸਾਰੀਆਂ ਚੀਜ਼ਾਂ ਨੂੰ ਕਰਨ ਵਾਸਤੇ ਕਿ ਜਿਹੜੇ ਉਹ ਪੁਲਿਸ ਨੂੰ ਇੱਕ ਤਰ੍ਹਾਂ ਦਾ ਡੋਜ ਕੀਤਾ ਜਾਵੇ ਸਰ ਐਵੇਂ ਕੀ ਰਹੀ ਹੈ ਅਡਕਾਉਂਟਰ ਦੀ ਸਰ ਟਾਈਮਿੰਗ ਕੀ ਸੀ ਰਾਤ ਲੇਟ ਨਾਈਟ ਹੋਇਆ ਜੀ ਇਹ 11:30 ਦੇ ਕਰੀਬ ਬਿਟਵੀਨ 10 ਐਂਡ 11 ਉਦੋਂ ਹੀ ਲੈ ਕੇ ਆਇਆ ਪਹਿਲਾਂ ਅਮਨਦੀ ਹੁਣਾਂ ਦੱਸਿਆ ਇੱਧਰ ਜਿੱਧਰ ਉਹ ਜੀਪ ਖੜੀ ਹੈ ਉਸ ਪਾਸੇ ਲੈ ਕੇ ਘੁੰਮਦਾ ਰਿਹਾ ਫਿਰ ਇੱਥੇ ਆ ਕੇ ਤੁਹਾਨੂੰ ਜਿਵੇਂ ਸੀਕੁਐਂਸ ਦੱਸਿਆ ਥੈਂਕ ਯੂ ਜੀ ਚਲੋ ਜੀ ਆਓ